Audio Jungle. Audio Jungle.
ਮਾਤਾ ਗੁਰਮੇਜ ਕੌਰ ਖਹਿਰਾ, ਜੋ ਬੀਤੇ ਦਿਨੀਂ ਸੰਖੇਪ ਬਿਮਾਰੀ ਕਾਰਨ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਅੰਤਿਮ ਅਰਦਾਸ ਗੁਰਦੁਆਰਾ ਸਾਹਿਬ ਪਿੰਡ ਖਹਿਰਾ ਵਿਖੇ ਹੋਈ। ਸ੍ਰੀ ਅਖੰਡ ਪਾਠ ਸਾਹਿਬ ਦੇ ਉਪਰੰਤ ਕੀਰਤਨੀ ਜਥੇ ਨੇ ਸੰਗਤਾਂ ਨੂੰ ਕੀਰਤਨ ਨਾਲ ਰਸ ਭਿੰਨੀ ਗੁਰਬਾਣੀ ਨਾਲ ਨਿਹਾਲ ਕੀਤਾ। ਇਸ ਮੌਕੇ ਮਾਤਾ ਗੁਰਮੇਜ ਕੌਰ ਨੂੰ ਵੱਖ-ਵੱਖ ਰਾਜਨੀਤਿਕ, ਧਾਰਮਿਕ ਆਗੂਆਂ ਨੇ ਸ਼ਰਧਾਂਜਲੀਆਂ ਭੇਟ ਕੀਤੀਆਂ। ਇਸ ਮੌਕੇ ਚਰਨਜੀਤ ਸਿੰਘ ਚੰਨੀ, ਪਾਰਲੀਮੈਂਟ ਜਲੰਧਰ, ਮਾਤਾ ਕਰਮਜੀਤ ਕੌਰ, ਸੀਨੀਅਰ ਭਾਜਪਾ ਆਗੂ ਜਲੰਧਰ, ਦਾਰਾ ਸਿੰਘ ਰਾਏ, ਰੋਸ਼ਨ ਰੋਸ਼ੀ, chairman market committee Phillaur, Rajinder Sandhu, Jaswinder Singh Jassi, vice chairman block ਸੰਮਤੀ ਫਿਲੌਰ, ਦੇਸਰਾਜ ਮੱਲ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਸਨ। ਕੈਮਰਾ ਸਿੰਘ ਨਾਲ ਮਨਪ੍ਰੀਤ ਮਜਾਰਾ ਦੀ ਰਿਪੋਰਟ।
ਜਨਮ ਹੈ ਕੋਡੀ ਬਦਲੇ ਜਾ ਆਪੇ ਹੋਵੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ। ਜੈਤਸਰੀ ਮਹਲਾ ਨੌਵਾਂ। ਮਨ ਰੇ ਸਾਚਾ ਗਹੋ ਵਿਚਾਰਾ। ਰਾਮ ਨਾਮ ਮਨ ਸਵਰੋ ਏ ਸੰਸਾਰ। ਜਨਮ ਹੈ ਕੋਡੀ ਬਦਲੇ ਜਾ ਆਪੇ ਹੋਵੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ। ਜੈਤਸਰੀ ਮਹਲਾ ਨੌਵਾਂ। ਮਨ ਰੇ ਸਾਚਾ ਗਹੋ ਵਿਚਾਰਾ। ਰਾਮ ਨਾਮ ਮਨ ਸਵਰੋ ਏ ਸੰਸਾਰ।
ਮੌਤ ਜਿਹੜੀ ਆ, ਇੱਕ ਅਟਲ ਸੱਚਾਈ ਆ, ਉਹ ਇੱਕ ਨਾ ਇੱਕ ਦਿਨ ਆਉਣੀ ਆ।
ਜਿਸ ਤਰ੍ਹਾਂ ਸਾਡੇ ਵੀਰ ਗੁਰਦਿਆਲ ਸਿੰਘ, ਮੱਖਣ ਸਿੰਘ, ਅਮਰਜੀਤ ਸਿੰਘ ਜੀ, ਮਾਤਾ ਦੀ ਖੀਰੀ ਫੁਲਵਾੜੀ ਦੇ ਪੁੱਤ ਪੋਤਰੇ, ਉਹਨਾਂ ਦੀਆਂ ਨੂੰਹਾਂ, ਸਾਰਿਆਂ ਨੇ ਬੜਾ ਸੇਵਾ ਕੀਤੀ। ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਵੀ ਹੈ, ਕਿਉਂਕਿ ਉਹਨਾਂ ਨੇ ਜਨਮ ਦੇ ਕੇ, ਉਹਨਾਂ ਨੇ ਸਿਹਤ ਦੇ ਕੇ ਸਾਨੂੰ ਉਸ ਬੁਲੰਦੀਆਂ ਤੱਕ ਪਹੁੰਚਾਇਆ, ਜਿਸ ਬੁਲੰਦੀਆਂ ਤੱਕ ਅੱਜ ਇਹ ਪਰਿਵਾਰ ਪਹੁੰਚਿਆ ਹੋਇਆ। ਆਪਾਂ ਕੋਈ ਵੀ ਇਸ ਗੱਲ ਤੋਂ ਅਣਜਾਣ ਨਹੀਂ ਹੈ ਜੋ ਕਿ ਸਰਦਾਰ ਮੱਖਣ ਸਿੰਘ, ਸਰਦਾਰ ਅਮਰਜੀਤ ਸਿੰਘ ਨੇ ਆਪਣੇ ਹਲਕੇ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸੇਵਾ ਕੀਤੀ। ਇਹ ਜਿਹੜੀ ਸਿਹਤ ਆ, ਸਵਰਗਵਾਸੀ ਸਰਦਾਰ ਗੁਰਮੇਜਾ ਸਿੰਘ, ਇਹਨਾਂ ਦੇ ਪਿਤਾ ਜੀ, ਉਹਨਾਂ ਦੀ ਵੀ ਬਹੁਤ ਵੱਡੀ ਸਿਹਤ ਹੈ। ਮਾਤਾ ਨੇ ਉਹਨਾਂ ਦੇ ਜਾਣ ਤੋਂ ਬਾਅਦ ਦੋਹਾਂ ਜਣਿਆਂ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਰੱਖ ਕੇ ਆਪ। ਗੱਲਾਂ ਤਾਂ ਬਹੁਤ ਜ਼ਿਆਦਾ ਆ, ਦੱਸਣ ਨੂੰ ਇਹ ਆ ਵੀ ਭਾਵੇਂ ਇੱਕ ਦਿਨ ਪੂਰਾ ਲੱਗੇ ਰਹੀਏ, ਮੁੱਕਦੀਆਂ ਨਹੀਂ। ਸਮਾਂ ਬਹੁਤ ਘੱਟ ਆ, ਗਰਮੀ ਦਾ ਮੌਸਮ ਆ। ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਮਾਤਾ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਇਸ ਖਹਿਰਾ ਪਰਿਵਾਰ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਤੇ ਹਰ ਮੈਦਾਨ ਫਤਿਹ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਗੁਰਮੇਜ ਕੌਰ ਜੀ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗੁਰੂ ਚਰਨਾਂ 'ਚ ਜਾ ਬਿਰਾਜੇ ਆ। ਅੱਜ ਪਰਿਵਾਰ ਨੇ ਗੁਰੂ ਦਾ ਓਟ ਆਸਰਾ ਲਿਆ ਕਿ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰੀ ਜਾਏ ਕਿ ਹੇ ਵਾਹਿਗੁਰੂ, ਵਿਛੜੀ ਰੂਹ ਨੂੰ ਆਪਣੇ
ਔਖਾ, ਕਿਉਂਕਿ ਮਾਂ ਇੱਕ ਅਜਿਹਾ ਰਿਸ਼ਤਾ ਆ ਜੋ ਦੁਨੀਆ ਦੇ ਵਿੱਚ ਸਭ ਤੋਂ ਵੱਧ ਆਪਣੇ ਬੱਚੇ ਦੇ ਨਾਲ ਰਹਿੰਦੀ ਆ। 9 ਮਹੀਨੇ ਦਾ ਜਿਹੜਾ ਵੱਧ ਵਕਫਾ ਇੱਕ ਮਾਂ ਆਪਣੇ ਬੱਚੇ ਨਾਲ ਕੱਟਦੀ ਆ। ਇਸ ਲਈ ਮਾਂ ਦਾ ਰਿਸ਼ਤਾ ਇਸ ਜੋ ਦੁਨਿਆਵੀ ਰਿਸ਼ਤੇ ਆ, ਸਭ ਤੋਂ ਵੱਡਾ ਰਿਸ਼ਤਾ ਆ। ਤੇ ਜੋ ਅੱਜ ਮਾਤਾ ਦਾ ਜਾਣਾ, ਜੋ ਖਹਿਰਾ ਪਰਿਵਾਰ ਨੂੰ ਦੁੱਖ ਆ, ਉਹ ਅਸੀਂ ਸਾਰੇ ਕਾਂਗਰਸ ਪਾਰਟੀ ਵੱਲੋਂ ਅਤੇ ਸਮੂਹ ਜੋ ਸਾਡੇ ਆਗੂ ਆਏ ਆ, ਅਸੀਂ ਸਾਰੇ ਇਸ ਸੋਗਮਈ ਘਟਨਾ ਦੇ ਵਿੱਚ।
ਪ੍ਰਧਾਨ ਜ਼ਿਲ੍ਹਾ ਜਲੰਧਰ, ਐਮਐਲਏ ਸ਼ਾਹਕੋਟ, ਜਿਹੜੇ ਕਿ ਅੱਜ ਕੱਲ੍ਹ ਵਿਦੇਸ਼ ਗਏ ਨੇ, ਉਹਨਾਂ ਵੱਲੋਂ ਵੀ ਸ਼ੋਕ ਸੰਦੇਸ਼ ਆਇਆ ਹੈ ਔਰ ਸਰਦਾਰ ਕੁਲਵਿੰਦਰ ਸਿੰਘ ਜੀ ਧਾਰੀਵਾਲ ਐਮਐਲਏ।
ਮੈਨੂੰ ਇਹ ਜਿੰਨੀਆਂ ਵੀ ਮਾਵਾਂ ਆਪਣੇ ਦੋਸਤਾਂ ਦੀਆਂ ਮਾਵਾਂ ਦਾ, ਮਮਤਾ ਦਾ ਪਿਆਰ ਆਪਣੇ ਦੋਸਤਾਂ ਦੀਆਂ ਮਾਵਾਂ ਤੋਂ ਮਿਲਿਆ। ਮੈਂ ਖਹਿਰਾ ਪਰਿਵਾਰ ਨਾਲ ਬਹੁਤ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਉਹਨਾਂ ਨੂੰ ਪਤਾ ਆ, ਕਿਸੇ ਸ਼ਾਇਰ ਨੇ ਲਿਖਿਆ, ਬੜੇ ਜਾਨਵਰ ਦੇਖੇ ਅਸਮਾਨ ਅੰਦਰ, ਖਚਰਾ ਪੰਛੀਆਂ ਵਿੱਚੋਂ ਨਾ ਕਾਂ ਜਿਹਾ। ਬੜੇ ਰੁੱਖ ਦੇਖੇ ਵਿੱਚ ਜੰਗਲਾਂ ਦੇ, ਰੁੱਖ ਦੇਖਿਆ ਨਾ ਬੋਹੜ ਦੀ ਛਾਂ ਜਿਹਾ। ਮਿਲਖੀ ਰਾਮ ਮੈਂ ਸਾਕ ਬਥੇਰੇ ਦੇਖੇ, ਸਾਕ ਦੇਖਿਆ ਨਾ ਪੁੱਤ ਤੇ ਮਾਂ ਜਿਹਾ। ਇਹ ਐਡਾ ਵੱਡਾ ਰਿਸ਼ਤਾ ਆ।
ਗ੍ਰੰਥ ਸਾਹਿਬ ਜੀ ਦੀ ਹਾਜ਼ਰੀ, ਪਰਮ ਸਤਿਕਾਰਯੋਗ ਮਾਤਾ ਗੁਰਮੇਜ ਕੌਰ ਜੀ ਦੀ ਅੰਤਿਮ ਅਰਦਾਸ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਤ ਇੱਕ ਅਟਲ ਸੱਚਾਈ ਹੈ। ਆਖਰ ਇੱਕ ਨਾ ਇੱਕ ਦਿਨ ਇਸ ਨੇ ਹਰ ਕਿਸੇ ਨੂੰ ਆਪਣੇ ਸ਼ਿਕੰਜੇ 'ਚ ਜਕੜਨਾ ਹੈ। ਗੁਰਬਾਣੀ ਦਾ ਹੀ ਫਰਮਾਨ ਹੈ ਕਿ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਆਖਰ ਇੱਕ ਨਾ ਇੱਕ ਦਿਨ ਇਸ ਨੇ ਹਰ ਕਿਸੇ ਨੂੰ ਆਪਣੇ ਸ਼ਿਕੰਜੇ 'ਚ ਜਕੜਨਾ ਹੈ। ਜਿਹੜੇ ਲੋਕ ਸਮਾਜ ਦੇ ਵਿੱਚ ਚੰਗਾ ਵਿਚਰਦੇ, ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੰਦੇ, ਜਿਨ੍ਹਾਂ ਦੇ ਪਰਿਵਾਰ ਅੱਛੇ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਵਿਚਰਦੇ ਤੇ ਆਪਣੇ ਮਾਤਾ ਪਿਤਾ ਦੇ ਪਾਲਣ ਪੋਸ਼ਣ ਕਰਦੇ, ਸਮਾਜ ਸੇਵਾ ਕਰਦੇ, ਉਹਨਾਂ ਦੇ ਭੋਗ ਤੇ ਇਸ ਤਰ੍ਹਾਂ ਅੰਤਿਮ ਅਰਦਾਸ 'ਚ ਵੱਡੀ ਗਿਣਤੀ 'ਚ ਸੰਗਤਾਂ ਜੁੜਦੀਆਂ। ਸੋ ਇਹ ਪਰਿਵਾਰ ਸਰਦਾਰ ਮੱਖਣ ਸਿੰਘ ਜੀ, ਉਹਨਾਂ ਦੇ ਭਰਾ ਸਰਦਾਰ ਅਮਰਜੀਤ ਸਿੰਘ ਜੀ ਖਹਿਰਾ ਸਾਹਿਬ, ਇੱਕ ਬਹੁਤ ਹੀ ਸਮਾਜ ਸੇਵੀ ਪਰਿਵਾਰ ਹੈ। ਨੇ ਅੱਛੀ ਸਿੱਖਿਆ ਦਿੱਤੀ ਤੇ ਸਮਾਜ ਵਜੋਂ ਸਨਮਾਨਿਆ ਪਰਿਵਾਰ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ ਹੈ। ਇਹ।